ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਤੇ ਦੋਸਤੋ, ਅੱਜ ਇੱਕ ਖਾਸ ਵੀਡੀਓ ਤੁਹਾਡੇ ਲਈ। ਇਹ ਜਿਹੜਾ ਖੇਤ ਤੁਸੀਂ ਸਾਹਮਣੇ ਵੇਖ ਰਹੇ ਹੋ, ਇਹ ਰੋਟਾਵੇਟਰ ਨਾਲ ਕਣਕ ਦੀ ਬਿਜਾਈ ਕੀਤੀ ਹੋਈ ਹੈ ਤੇ ਇਸ ਦੇ ਵਿੱਚ ਜਿਹੜਾ DAP ਹੈ, ਉਹ ਪੂਰਾ ਵਰਤਿਆ ਗਿਆ, ਜਿੰਨਾ ਰੂਟੀਨ ਦੇ ਵਿੱਚ ਕਿਸਾਨ ਵੀਰ ਆਮ ਵਰਤਦੇ ਨੇ। ਤੇ ਜਿਹੜਾ ਇੱਧਰਲਾ ਖੇਤ ਹੈ ਜੀ, ਇਹਦੇ ਵਿੱਚ 20 ਕਿਲੋ DAP ਤੇ ਪਲੱਸ ਉਸ ਦੇ ਨਾਲ ਦੋ ਥੈਲੇ ਸਿੰਗਲ ਸੁਪਰ ਫਾਸਫੇਟ, ਜਿਹੜੀ ਕਿ ਬਹੁਤ ਹੀ ਸਸਤੀ ਖਾਦ ਹੈ। ਤੇ ਤੁਹਾਨੂੰ ਮੈਂ ਕਣਕ ਵੀ ਦਿਖਾ ਦੇਣਾ ਜੀ ਨੇੜੇ ਤੋਂ। ਇਹ ਸਿਰੇ ਤੱਕ ਤੁਸੀਂ ਖੇਤ ਵੇਖ ਸਕਦੇ ਹੋ ਇੱਧਰ। ਤੇ ਇਹਦੇ ਵਿੱਚ ਯਾਨੀ ਜਿਹੜਾ ਸਿੰਗਲ ਸੁਪਰ ਫਾਸਫੇਟ ਤੇ DAP ਦਾ ਜਿਹੜਾ ਖਰਚਾ ਹੈ, ਉਹ ਕੁੱਲ ਮਿਲਾ ਕੇ ਤੁਹਾਨੂੰ ਵੀ ਰੇਟ ਦੇ ਹਿਸਾਬ ਨਾਲ ਪਤਾ ਹੀ ਹੈ ਜੀ, 300 ਰੁਪਏ ਦਾ ਸਿੰਗਲ ਸੁਪਰ ਫਾਸਫੇਟ ਦਾ ਥੈਲਾ ਤੇ 20 ਕਿਲੋ ਜਿਹੜਾ DAP ਹੈ, ਉਹ ਲਗਭਗ 500-600 ਰੁਪਏ ਦਾ। ਤੇ ਜਦੋਂ ਕਿ ਆਮ ਰੂਟੀਨ ਦੇ ਵਿੱਚ ਕਿਸਾਨ ਵੀਰ 1.5 ਤੋਂ 2 ਥੈਲੇ ਇਕੱਲੇ DAP ਦੇ ਵਰਤਦੇ ਨੇ। ਤੇ ਬਾਕੀ ਇੱਧਰ ਤੁਸੀਂ ਫਰਕ ਵੇਖ ਸਕਦੇ ਹੋ। ਤੇ ਪਹਿਲਾਂ ਵੀ ਵੈਸੇ ਮੈਂ ਹਰ ਸਾਲ ਜਿਹੜਾ ਸਿੰਗਲ ਸੁਪਰ ਫਾਸਫੇਟ ਹੈ, ਉਹ ਇੱਕ ਥੈਲਾ ਤੇ ਇੱਕ ਥੈਲਾ DAP ਪਾਉਂਦੇ ਸੀ, ਪਰ ਇਸ ਵਾਰ ਜਿਹੜਾ ਸੁਪਰ ਖਾਦ ਹੈਗੀ, ਉਸ ਦੇ ਥੈਲੇ ਦੋ ਕਰ ਦਿੱਤੇ ਗਏ ਨੇ ਤੇ ਜਿਹੜਾ DAP ਹੈ, ਉਹ ਘਟਾ ਦਿੱਤਾ ਗਿਆ, ਉਹ ਸਿਰਫ 20 ਕਿਲੋ ਪਾਇਆ ਗਿਆ। ਤੇ ਕੋਈ ਵੀ ਕਿਸਾਨ ਵੀਰ ਵੀ ਆਣ ਕੇ ਇੱਥੇ ਖੇਤ ਨੂੰ ਵੇਖ ਸਕਦੇ ਨੇ। ਬਾਕੀ ਫਸਲ ਕਿਵੇਂ ਦੀ ਹੈ, ਇਹ ਤੁਹਾਡੇ ਸਾਹਮਣੇ ਹੈ ਜੀ। ਤੇ ਬਾਕੀ ਜਿਹੜਾ ਇਹਦਾ ਯੂਰੀਆ ਖਾਦ ਹੈ, ਉਹ ਹੁਣ ਬੰਦ ਕਰ ਦਿੱਤੀ ਗਈ ਇਸ ਦੀ 55 ਦਿਨ ਬਾਅਦ ਲਗਭਗ, ਕਾਫੀ ਦਿਨ ਪਹਿਲਾਂ ਦੀ ਯਾਨੀ ਬੰਦ ਕਰ ਦਿੱਤੀ ਹੈ। ਤੇ ਇਹ 7 ਨਵੰਬਰ ਨੂੰ ਇਸ ਦੀ ਬਿਜਾਈ ਹੋਈ ਸੀ ਤੇ ਇਹਦੇ ਵਿੱਚ ਪਰਾਲੀ ਦੇ ਕਰਚੇ ਜਿਹੜੇ ਨੇ, ਉਹ ਹੈਰੋ ਨਾਲ ਵਾਹ ਕੇ ਜਿਵੇਂ ਪੁਰਾਣੇ ਰਿਵਾਜ ਮੁਤਾਬਕ, ਤੇ ਉਸ ਤੋਂ ਬਾਅਦ 'ਚ ਪਾਣੀ ਲਾ ਕੇ ਯਾਨੀ ਰੌਣੀ ਕਰਕੇ ਫੇਰ ਇਹ ਕਣਕ ਕੇਰੀ ਸੀ। ਤੇ ਇੱਧਰ ਵਾਲੀ ਜਿਹੜੀ ਕਣਕ ਏ, ਇਹ SMS ਨਾਲ ਵਢਾਈ ਕਰਾ ਕੇ ਝੋਨੇ ਦੀ ਤੇ ਉਸ ਤੋਂ ਬਾਅਦ 'ਚ ਜਿਹੜੀ ਇਹ ਰੋਟਾਵੇਟਰ ਨਾਲ ਸਿੱਧੀ ਇਹ ਬਿਜਾਈ ਕੀਤੀ ਹੋਈ ਹੈ। ਤੇ ਇਹ ਤੁਸੀਂ ਕਣਕ ਇੱਧਰ ਵੇਖ ਸਕਦੇ ਹੋ। ਤੇ ਇੱਕ ਫਰਕ ਜ਼ਰੂਰ ਹੈਗਾ ਕਿ ਇਹ ਇੱਧਰ ਵਾਲੀ ਜਿਹੜੀ ਇਹ ਕਣਕ ਹੈ, ਇਹ ਆਪਾਂ ਲੇਟ ਯਾਨੀ ਬੀਜੀ ਹੋਈ ਹੈ ਤੇ ਇਹ ਜਿਹੜੀ ਇਸ ਤੋਂ ਕੁਝ ਦਿਨ ਪਹਿਲਾਂ ਦੀ ਹੈ, ਜਿਹੜੀ ਇਹ ਵਾਲੀ ਹੈ, ਜਦੋਂ ਵੱਤਰ ਆ ਗਿਆ ਸੀ ਖੇਤ ਤੇ ਉਸ ਤੋਂ ਬਾਅਦ 'ਚ ਇਹ ਜਿਹੜੀ ਇਹ ਬਿਜਾਈ ਕੀਤੀ ਹੈ। ਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣੇ ਤਜਰਬੇ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜਿਉਂਦੇ ਵਸਦੇ ਰਹੋ ਜੀ।